ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੱਸੋ ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਤੇ ਅੱਜ ਲੱਗੇ ਹਾਂ ਜੀ ਆਪਾਂ ਪੰਜੀਰੀ ਬਣਾਉਣ। ਤੇ ਪੰਜੀਰੀ ਦਾ ਸਮਾਨ ਪਹਿਲਾਂ ਤੁਹਾਨੂੰ ਦੱਸਦੇ ਹਾਂ। ਤੇ ਕਿਉਂਕਿ ਸਿਆਲ ਚੜ੍ਹ ਗਿਆ ਤੇ ਪੰਜੀਰੀ ਖਾਣੀ ਚਾਹੀਦੀ ਹਰ ਇੱਕ ਭੈਣ ਨੂੰ, ਕਿਉਂਕਿ ਜੋ ਜੋੜਾਂ ਦੇ ਦਰਦ, ਗੋਡਿਆਂ ਦੇ ਦਰਦ ਹੁੰਦੇ ਤੇ ਆਪਾਂ ਪੰਜੀਰੀ ਜ਼ਰੂਰ ਬਣਾ ਕੇ ਖਾਣੀ ਚਾਹੀਦੀ ਆਪਾਂ ਨੂੰ ਸਿਆਲ 'ਚ। ਤੇ ਆਪਾਂ ਸਮਾਨ ਤੁਹਾਨੂੰ ਦੱਸਦੇ ਹਾਂ ਜਿਹੜਾ ਜਿਹੜਾ ਮੈਂ ਲੱਗੀ ਹਾਂ ਪਾਉਣ। ਤੇ ਇਹਦੇ ਨਾਲ ਬਹੁਤ ਹੀ ਵਧੀਆ ਆਪਣਾ ਜਿਹੜਾ ਲੱਕ ਲੁੱਕ ਜਿਹੜਾ ਨਹੀਂ ਦੁਖਦਾ। ਤੇ ਇੱਧਰ ਮੈਂ ਕੜਾਹੀ ਵੀ ਗਰਮ ਰੱਖ ਦਿੱਤੀ ਹੈ। ਤੇ ਪਹਿਲਾਂ ਤੁਹਾਨੂੰ ਮੈਂ ਸਮਾਨ ਸਮਾਨ ਦਾ, ਇਹ ਆਪਾਂ ਇੱਕ ਕਿੱਲੋ ਘਿਓ ਦੇ ਵਿੱਚ ਪੰਜੀਰੀ ਹੈ ਜਿਹੜੀ ਬਣਾਉਣੀ ਹੈ, ਤੇ ਇੱਕ ਕਿੱਲੋ ਦੇ ਹਿਸਾਬ ਨਾਲ ਆਪਾਂ ਸਮਾਨ ਲਿਆ ਪੰਜਾਹ ਪੰਜਾਹ ਗ੍ਰਾਮ। ਤੇ ਉਸੇ ਹਿਸਾਬ ਨਾਲ ਜਿਵੇਂ ਤੁਸੀਂ ਬਣਾਉਣੀ ਹੈ ਘਿਓ ਦੇ ਹਿਸਾਬ ਨਾਲ ਓਨਾ ਤੁਸੀਂ ਵੱਧ ਸਮਾਨ ਲੈ ਸਕਦੇ ਹੋ। ਤੇ ਤੁਹਾਨੂੰ ਦੱਸਦੇ ਹਾਂ ਆਪਾਂ ਸਮਾਨ ਕੀ ਲਿਆ ਆਪਾਂ। ਇਹ ਲਏ ਜੀ ਆਪਾਂ ਫੁੱਲ ਮਖਾਣੇ, ਇਹ ਲਏ ਆਪਾਂ ਚਾਰੇ ਮਗਜ਼ ਨੇ ਇਹਦੇ ਵਿੱਚ, ਚਾਰੇ ਮਗਜ਼ ਨੇ ਇਹਦੇ ਵਿੱਚ ਸਾਰੇ ਜਿਹੜੇ ਹੁੰਦੇ ਨੇ। ਇਹ ਹੋ ਗਈਆਂ ਆਪਣੀਆਂ ਗੂੰਦਾਂ। ਇਹ ਹੈਗੀ ਹੈ ਜੀ ਆਪਣੀ ਕਮਰ ਕਸ। ਇਹ ਹੋ ਗਈ ਜੀ ਸਫੈਦ ਮੂਸਲੀ। ਇਹ ਆਪਣੀ ਚਿਕਨਾਹਟ ਵਾਸਤੇ ਹੁੰਦੀ ਹੈ, ਜਿਵੇਂ ਗੋਡਿਆਂ ਦੇ ਵਿੱਚ ਗਰੀਸ ਵਗੈਰਾ ਮੁੱਕ ਜਾਂਦੀ ਨਾ, ਉਹਦੇ ਲਈ ਇਹਦੇ 'ਚ ਚਿਕਨਾਹਟ ਬਹੁਤ ਹੁੰਦੀ ਹੈ, ਉਹਦੇ ਵਾਸਤੇ ਆਪਾਂ ਪਾਉਣ ਲੱਗੇ ਹਾਂ। ਇਹ ਹੈਗੇ ਜੀ ਬਦਾਮ, ਕਾਜੂ। ਇਹ ਹੈਗੀਆਂ ਸਫਾਰੀਆਂ, ਚਾਰੇ ਸਫਾਰੀਆਂ ਐਵੇਂ ਡੱਬੀ ਬਣੀ ਤੁਹਾਨੂੰ ਮਿਲ ਜੇਗੀ, ਇਹਦੇ 'ਚ ਚਾਰੇ ਸਫਾਰੀਆਂ ਪੀਸ ਕੇ ਪਾਈਆਂ ਹੁੰਦੀਆਂ। ਇਹ ਹੈਗੀ ਸੁੰਢ, ਇਹ ਹੈਗੀ ਜੀ ਸੌਗੀ, ਸੌਂਫ, ਜਵੈਣ। ਇਹ ਸੌਂਫ ਤੇ ਜਵੈਣ ਥੋੜ੍ਹੀ ਵੱਧ ਲਿਆਂਦੀ ਮੈਂ, ਥੋੜ੍ਹੀ ਥੋੜ੍ਹੀ ਪਾ ਲੂੰਗੀ, ਬਾਕੀ ਰੱਖ ਲਾਂਗੇ। ਇਹ ਹੈਗੀ ਜੀ ਖਸਖਸ ਤੇ ਇਹ ਹੈਗੀ ਜੀ ਅਲਸੀ। ਅਲਸੀ ਵੀ ਵਿੱਚ ਪਾਵਾਂਗੇ, ਇਹ ਵੀ ਭੁੰਨ ਕੇ ਤੇ ਫਿਰ ਪੀਸੀ ਹੋਈ ਹੈ ਹਲ ਇਹ ਜਿਹੜੀ ਅਲਸੀ ਹੈ, ਇਹ ਵੀ ਆਪਾਂ ਲਾਸਟ ਤੇ ਬਣਾ ਪਾਵਾਂਗੇ। ਤੇ ਇਹ ਆਪਣਾ ਸਮਾਨ ਅੱਜ ਦਾ ਜਿਹੜਾ ਵੀ ਆਪਾਂ ਪੰਜੀਰੀ ਦੇ ਵਿੱਚ ਪਾਉਣਾ, ਤੇ ਤੁਸੀਂ ਨੋਟ ਕਰ ਲਓ ਜਿਹੜਾ ਜਿਹੜਾ ਤੁਹਾਨੂੰ ਮੈਂ ਦੱਸਿਆ। ਤੇ ਭਖੜਾ ਵੀ ਆਪਾਂ ਇਹਦੇ 'ਚ ਪਾ ਸਕਦੇ ਹਾਂ, ਪਰ ਫਿਰ ਬੱਚੇ ਨਹੀਂ ਖਾਂਦੇ, ਭਖੜਾ ਮੈਂ ਤਾਂ ਨਹੀਂ ਪਾਇਆ। ਭਖੜਾ ਵੀ ਬਹੁਤ ਵਧੀਆ ਹੁੰਦਾ ਪੰਜੀਰੀ ਦੇ ਵਿੱਚ, ਜੇ ਕਿਸੇ ਨੇ ਪਾਉਣਾ ਤਾਂ ਤੁਸੀਂ ਪਾ ਸਕਦੇ ਹੋ। ਤੇ ਆਪਾਂ ਇਹੀ ਸਮਾਨ ਪਾ ਕੇ ਜਿਹੜਾ ਕਿੱਲੋ ਘਿਓ ਦੇ ਵਿੱਚ ਆਪਾਂ ਬਣਾਵਾਂਗੇ। ਕਿੱਲੋ ਘਿਓ ਦੇ ਹਿਸਾਬ ਨਾਲ ਤੁਸੀਂ ਆਟਾ ਪਾ ਲੈਣਾ, ਤੇ ਉਸੇ ਜਿੰਨਾ ਕੁ ਤੁਸੀਂ ਵੀ ਜ਼ਿਆਦਾ ਘਿਓ ਵਾਲੀ ਖਾਣੀ ਜਿਵੇਂ ਕਿਵੇਂ ਉਵੇਂ ਕਰਕੇ। ਤੇ ਇੱਧਰ ਕੜਾਹੀ ਰੱਖਤੀ ਗਰਮ, ਤੇ ਪਹਿਲੋਂ ਆਪਾਂ ਇਹਦੇ 'ਚ ਘਿਓ ਪਾ ਕੇ ਜਿਹੜੇ ਫੁੱਲ ਮਖਾਣੇ ਤੇ ਗੂੰਦਾਂ ਆਪਾਂ ਫਰਾਈ ਕਰਕੇ ਤੇ ਇਹਨਾਂ ਨੂੰ ਆਪਾਂ ਪੀਸ ਲਾਂਗੇ, ਫਿਰ ਆਪਾਂ ਇਹਦੇ ਵਿੱਚ ਆਟਾ ਭੁੰਨ ਲਾਂਗੇ। ਤੇ ਆਪਾਂ ਕਰਦੇ ਹਾਂ ਸ਼ੁਰੂ ਹੁਣ ਕੰਮ।
ਜੀ ਤੇ ਘਿਓ ਪਾਤਾ ਆਪਾਂ ਇਹਦੇ ਵਿੱਚ। ਪਹਿਲਾਂ ਫੁੱਲ ਮਖਾਣੇ ਤੇ ਆਪਾਂ ਗੂੰਦਾਂ ਨੂੰ ਫਰਾਈ ਕਰਕੇ ਤੇ ਉਹਨਾਂ ਨੂੰ ਰਗੜਨਾ ਹੈ, ਉਹਨਾਂ ਨੂੰ ਫਰਾਈ ਕਰ ਲੈਣੇ। ਫਿਰ ਉਸ ਤੋਂ ਬਾਅਦ ਆਪਾਂ ਆਟਾ ਜਿਹੜਾ ਭੁੰਨਾਂਗੇ। ਪਹਿਲਾਂ ਇਹਦੇ ਵਿੱਚ ਆਪਾਂ ਗੂੰਦਾਂ ਫਰਾਈ ਕਰ ਲਈਏ ਤੇ ਫੁੱਲ ਮਖਾਣੇ। ਹਾਂਜੀ, ਲਓ ਜੀ, ਤੇ ਆਪਣਾ ਘਿਓ ਹੋ ਗਿਆ ਗਰਮ ਤੇ ਇਹਦੇ 'ਚ ਆਪਾਂ ਪਾ ਦਿੰਨੇ ਆ ਫੁੱਲ ਮਖਾਣੇ। ਇਹਨਾਂ ਨੂੰ ਪਹਿਲਾਂ ਆਪਾਂ ਫਰਾਈ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਫਰਾਈ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਗੂੰਦਾਂ ਕਰ ਲਾਂਗੇ। ਜੀ ਪੂਰੇ ਜਦੋਂ ਕਰੰਚੀ ਜਿਹੇ ਹੋ ਜਾਣਗੇ ਨਾ, ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਲਓ ਜੀ, ਫੁੱਲ ਮਖਾਣੇ ਆਪਾਂ ਫਰਾਈ ਕਰ ਲਏ ਆ, ਵੇਖੋ। ਇਹਨਾਂ ਨੂੰ ਆਪਾਂ ਹੁਣ ਰਗੜ ਲਾਂਗੇ ਤੇ ਇੱਧਰ ਆਪਾਂ ਹੁਣ ਗੂੰਦਾਂ ਜਿਹੜੀਆਂ ਉਹ ਵੀ ਆਪਾਂ ਫਰਾਈ ਕਰ ਲਈਏ, ਫਿਰ ਇਹਨਾਂ ਨੂੰ ਇਕੱਠਿਆਂ ਨੂੰ ਰਗੜ ਲੈਣਾ ਸਾਰੀਆਂ ਚੀਜ਼ਾਂ ਨੂੰ ਸਾਰੀਆਂ। ਜਿਵੇਂ ਬਦਾਮ ਵੀ ਆਪਾਂ ਤਲ ਲਾਂਗੇ ਥੋੜ੍ਹੇ ਥੋੜ੍ਹੇ ਤੇ ਕਾਜੂ ਵੀ ਰੋਸਟ ਜੇ ਕਰ ਲਾਂਗੇ ਤੇ ਫਿਰ ਆਪਾਂ ਪੰਜੀਰੀ ਦਾ ਸਮਾਨ ਤਿਆਰ ਕਰਕੇ ਰੱਖ ਲਾਂਗੇ ਪਹਿਲੋਂ। ਫਿਰ ਆਪਣਾ ਆਟਾ ਭੁੰਨਦਿਆਂ ਸਾਰ ਆਪਾਂ ਵਿੱਚੇ ਪਾ ਦੇਣਾ ਸਾਰਾ ਕੁਛ। ਹੁਣ ਆਪਾਂ ਗੂੰਦਾਂ ਨੂੰ ਫਰਾਈ ਕਰਦੇ ਹਾਂ। ਲਓ ਜੀ, ਆਪਣੀਆਂ ਗੂੰਦਾਂ ਵੀ ਫਰਾਈ ਹੋਣੀਆਂ ਸ਼ੁਰੂ ਹੋ ਗਈਆਂ। ਸਾਰਾ ਕੁਛ ਆਪਾਂ ਰਗੜ ਲੈਣਾ। ਲਓ ਜੀ, ਤੇ ਹੁਣ ਆਪਾਂ ਬਦਾਮ ਤੇ ਕਾਜੂ ਵੀ ਰੋਸਟ ਕਰ ਲੈਨੇ। ਇਹਨਾਂ ਨੂੰ ਵੀ ਆਪਾਂ ਭੁੰਨ ਕੇ ਪਾਵਾਂਗੇ, ਕਿਉਂਕਿ ਆਪਾਂ ਆਟਾ ਭੁੰਨ ਕੇ ਤੇ ਸਾਰਾ ਸਮਾਨ ਬਾਅਦ ਚ ਵਿੱਚੇ ਪਾ ਦੇਣਾ। ਇਸ ਕਰਕੇ ਇਹਨਾਂ ਨੂੰ ਵੀ ਆਪਾਂ ਭੁੰਨ ਲੈਨੇ ਤੇ ਭੁੰਨ ਕੇ ਪੀਸਾਂਗੇ ਇਹਨਾਂ ਨੂੰ। ਸਾਰਾ ਸਮਾਨ ਭੁੰਨ ਕੇ ਤੇ ਇੱਧਰ ਮੈਂ ਗੂੰਦਾਂ ਤੇ ਜਿਹੜੇ ਫੁੱਲ ਮਖਾਣੇ ਸੀ ਪੀਸ ਲਏ ਆ, ਇਹਨਾਂ ਨੂੰ ਪੀਹ ਕੇ ਰੱਖ ਲਿਆ। ਹੁਣ ਇਹਨਾਂ ਨੂੰ ਵੀ ਰੋਸਟ ਕਰਕੇ ਤੇ ਫਿਰ ਆਪਾਂ ਪੀਸ ਲੈਨੇ ਆ। ਤੇ ਜਿਹੜੀ ਸੌਂਫ ਤੇ ਜਵੈਣ ਤੇ ਇਹ ਸਫੈਦ ਮੂਸਲੀ, ਇਹ ਵੀ ਆਪਾਂ ਪੀਸਾਂਗੇ। ਬਾਕੀ ਕਮਰ ਕਸ ਆਪਣੀ ਐਵੇਂ ਪੈ ਜਾਣੀ ਹੈ ਤੇ ਖਸਖਸ, ਅਲਸੀ ਪੀਸੀ ਹੋਈ ਆਪਣੀ। ਇਹ ਸਮਾਨ ਆਪਾਂ ਪੀਸਣ ਵਾਲਾ ਜਿਹੜਾ ਉਹ ਫਰਾਈ ਕਰਕੇ ਤੇ ਪੀਸ ਲੈਂਦੇ ਹਾਂ ਪਹਿਲੋਂ, ਫਿਰ ਆਪਾਂ ਨੂੰ ਸੌਖਾ ਹੋ ਜਾਊਗਾ ਜੀ। ਲਓ ਜੀ, ਤੇ ਆਪਣਾ ਸਾਰਾ ਸਮਾਨ ਜਿਹੜਾ ਪੀਸਣ ਵਾਲਾ ਸੀ, ਜਿਵੇਂ ਕਾਜੂ, ਬਦਾਮ, ਖਸਖਸ, ਜਵੈਣ, ਸੌਂਫ ਅਤੇ ਸਾਰਾ ਸਮਾਨ ਆਪਾਂ ਵੇਖੋ ਪੀਸ ਲਿਆ। ਅਲਸੀ ਆਪਣੀ ਪੀਸੀ ਸੀ, ਉਹ ਵੀ ਮੈਂ ਉੱਤੇ ਪਾ ਦਿੱਤੀ, ਰਲਾ ਕੇ ਰੱਖ ਲਿਆ ਸਮਾਨ ਇਕੱਠਾ। ਅਤੇ ਇੱਧਰ ਇਹ ਜਿਹੜੀਆਂ ਆਪਣੀਆਂ ਗੂੰਦਾਂ, ਫੁੱਲ ਮਖਾਣੇ, ਮਗਜ, ਕਿਸ਼ਮਿਸ਼, ਇਹ ਵੀ ਸਾਰਾ ਮੈਂ ਰੱਖ ਲਿਆ ਇਕੱਠਾ ਕਰਕੇ। ਅਤੇ ਇਹ ਹੁਣ ਆਪਾਂ ਸਾਰਾ ਸਮਾਨ ਆਪਣਾ ਤਿਆਰ ਹੈ, ਕਿਉਂਕਿ ਇਹ ਤਿਆਰ ਕੀਤਾ ਹੋਊਗਾ ਅਤੇ ਆਪਾਂ ਨੂੰ ਸੌਖਾ ਹੋ ਜਾਊਗਾ। ਅਤੇ ਇੱਧਰ ਆਪਾਂ ਘਿਓ ਰੱਖਤਾ ਗਰਮ ਕਰਨਾ ਅਤੇ ਆਟਾ ਵੀ ਛਾਣ ਲਿਆ। ਆਟਾ ਆਪਾਂ ਘਿਓ ਦੇ ਹਿਸਾਬ ਨਾਲ ਪਾ ਲਾਂਗੇ, ਜਿੰਨਾ ਕੁ ਆਪਣਾ ਜਿਹੜਾ ਆਟਾ ਪਵੇਗਾ। ਗਿੱਲਾ ਗਿੱਲਾ ਆਪਾਂ ਰੱਖਣਾ, ਕਿਉਂਕਿ ਜਿਹੜੇ ਸਮਾਨ ਹੈ ਖੁਸ਼ਕ ਹੁੰਦਾ ਅਤੇ ਪਾ ਆਪਣਾ ਘਿਓ ਵੀ ਪੀਂਦਾ, ਅਤੇ ਥੋੜ੍ਹਾ ਜਿਹਾ ਆਪਾਂ ਗਿੱਲਾ ਗਿੱਲਾ ਆਟਾ ਰੱਖਾਂਗੇ ਇਹਦੇ ਵਿੱਚ, ਜ਼ਿਆਦਾ ਆਪਾਂ ਆਟਾ ਨਹੀਂ ਪਾਉਣਾ। ਅਤੇ ਮਿਣ ਕੇ ਆਟਾ ਪਾਵਾਂਗੇ, ਉਸ ਹਿਸਾਬ ਨਾਲ ਹੀ ਫਿਰ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਅਤੇ ਇਹ ਆਪਣਾ ਘਿਓ ਗਰਮ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਹੁਣ ਆਟਾ ਪਾਉਂਦੇ ਹਾਂ ਮਿਣ ਕੇ ਕਿਸੇ ਚੀਜ਼ ਨਾਲ, ਫਿਰ ਉਸ ਹਿਸਾਬ ਨਾਲ ਥੋੜ੍ਹਾ ਵੱਧ ਜਿੰਨਾ ਵੀ ਪਊਗਾ ਉਨਾ ਆਪਾਂ ਪਾ ਲਾਂਗੇ। ਅਤੇ ਆਪਾਂ ਪਾਉਂਦੇ ਹੁਣ ਆਟਾ। ਲਓ ਜੀ, ਅਤੇ ਇਹ ਕੌਲਾ ਮਿਣ ਲਿਆ ਮੈਂ, ਨੱਪ ਕੇ ਮਿਣਿਆ। ਇਹ ਆਪਾਂ ਪਾ ਦਿੰਦੇ ਹਾਂ। ਪਾ ਕੇ ਪਹਿਲਾਂ ਵੇਖ ਲਾਂਗੇ ਆਪਾਂ, ਜਿੰਨਾ ਕੁ ਪਵੇਗਾ ਆਟਾ ਆਪਾਂ ਉਨਾ ਕੁ ਪਾ ਦਾਂਗੇ, ਹੋਰ ਵੱਧ ਪਾ ਦਾਂਗੇ। ਪਹਿਲਾਂ ਆਪਾਂ ਇੰਨਾ ਕੁ ਰਲਾ ਕੇ ਵੇਖ ਲੈਂਦੇ ਹਾਂ, ਕਿਉਂਕਿ ਆਪਾਂ ਨੂੰ ਘਿਓ ਦਾ ਪਤਾ ਲੱਗ ਜੂਗਾ ਫਿਰ ਕਿੰਨਾ ਕੁ ਆਟਾ ਹੋਰ ਪਊਗਾ ਨਾ, ਉਸੇ ਹਿਸਾਬ ਨਾਲ ਪਾ ਲਾਂਗੇ ਹੋਰ। ਆਪਾਂ ਜ਼ਿਆਦਾ ਸੁੱਕਾ ਸੁੱਕਾ ਆਟਾ ਨਹੀਂ ਨਾ ਰੱਖਣਾ, ਘਿਓ ਥੋੜ੍ਹਾ ਜਿਹਾ ਵੱਧ ਹੀ ਰੱਖਾਂਗੇ ਇਹਦੇ ਵਿੱਚ। ਆਹ ਵੇਖੋ, ਹਜੇ ਥੋੜ੍ਹਾ ਜਿਹਾ ਆਟਾ ਹੋਰ ਪੈ ਜਾਊਗਾ ਆਪਣਾ, ਥੋੜ੍ਹਾ ਜਿਹਾ ਆਟਾ ਆਪਾਂ ਹੋਰ ਪਾ ਦਿੰਦੇ ਹਾਂ। ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਭੁੰਨਣਾ, ਭੁੰਨ ਕੇ ਅਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਅਤੇ ਜੋ ਖੰਡ ਰਲਾਵਾਂਗੇ ਬਾਅਦ 'ਚ ਲਾਸਟ 'ਤੇ। ਪਹਿਲਾਂ ਆਟਾ ਭੁੰਨਣਾ ਆਪਾਂ ਚੰਗੀ ਤਰ੍ਹਾਂ, ਇਹਨੂੰ ਲਾਲ ਕਰ ਲੈਣਾ। ਲਾਲ ਕਰਕੇ ਫਿਰ ਆਪਾਂ ਇਹਦੇ ਵਿੱਚ ਦੂਜਾ ਸਮਾਨ ਜਿਹੜਾ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਹੁਣ ਭੁੰਨਦੇ ਹਾਂ। ਲਓ ਜੀ, ਅਤੇ ਆਪਣਾ ਆਟਾ ਜਿਹੜਾ ਭੁੱਜਣਾ ਸ਼ੁਰੂ ਹੋ ਗਿਆ। ਇਹਨੂੰ ਆਪਾਂ ਐਵੇਂ ਹੌਲੀ ਹੌਲੀ ਭੁੰਨਾਂਗੇ ਅਤੇ ਇਹਨੂੰ ਹਿਲਾਉਂਦੇ ਰਹਿਣਾ ਤਾਂ ਜੋ ਆਪਣਾ ਆਟਾ ਨਾ ਥੱਲੇ ਨਾ ਲੱਗੇ। ਜਿਵੇਂ ਜਿਵੇਂ ਆਟਾ ਭੁੱਜੂਗਾ, ਆਪਣਾ ਘਿਓ ਛੱਡੀ ਜਾਊਗਾ। ਆਪਾਂ ਪੂਰਾ ਇਹਨੂੰ ਲਾਲ ਕਰ ਲੈਣਾ। ਪੂਰਾ ਲਾਲ ਕਰਕੇ ਫਿਰ ਆਪਾਂ ਇਹਦੇ 'ਚ ਸਮਾਨ, ਜਲਦੀ ਨਹੀਂ ਕਰਨੀ, ਹੌਲੀ ਹੌਲੀ ਭੁੰਨੋ ਆਟਾ ਅਤੇ ਬਹੁਤ ਹੀ ਸਵਾਦ ਪੰਜੀਰੀ ਤੁਹਾਡੀ ਬਣੇਗੀ ਅਤੇ ਨਾਲੇ ਤੁਹਾਡੀ ਇਹ ਜਿਹੜੀ ਪੰਜੀਰੀ ਹੈ ਖਰਾਬ ਵੀ ਨਹੀਂ ਹੋਵੇਗੀ। ਭਾਵੇਂ ਦੋ ਤਿੰਨ ਮਹੀਨੇ ਤੁਸੀਂ ਰੱਖੀ ਰੱਖੋ ਇਹਨੂੰ, ਪੂਰਾ ਸਿਆਲ ਹੀ ਨਹੀਂ ਖਰਾਬ ਹੁੰਦੀ, ਜਿੰਨੇ ਦਿਨ ਮਰਜ਼ੀ ਰੱਖੀ ਰੱਖੋ, ਕਿਉਂਕਿ ਜਦੋਂ ਆਪਣਾ ਆਟਾ ਕੱਚਾ ਰਹਿ ਜਾਂਦਾ ਤਾਂ ਫਿਰ ਉੱਲੀ ਆ ਜਾਂਦੀ ਹੈ। ਇਸ ਕਰਕੇ ਆਟਾ ਚੰਗੀ ਤਰ੍ਹਾਂ ਭੁੰਨਣਾ ਅਤੇ ਇਹਨੂੰ ਹਿਲਾਈ ਜਾਣਾ ਤਾਂ ਜੋ ਥੱਲੇ ਨਾ ਲੱਗੇ। ਅਤੇ ਇਹਨੂੰ ਆਪਾਂ ਹੁਣ ਆਟਾ ਭੁੱਜਦਾ ਅਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ। ਹਾਂਜੀ, ਵੇਖੋ ਤੇ ਆਪਣਾ ਆਟਾ ਭੁੱਜ ਚੱਲਿਆ, ਬਸ ਥੋੜ੍ਹੀ ਜਿਹੀ ਹੋਰ ਕਸਰ ਹੈ, ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਲਾਲ ਕਰਨਾ। ਉਵੇਂ ਹੀ ਆਟਾ ਆਪਾਂ ਭੁੰਨਣਾ ਜਿਵੇਂ ਆਪਾਂ ਕੜਾਹ ਪ੍ਰਸ਼ਾਦ ਬਣਾਉਣ ਵਾਸਤੇ ਭੁੰਨਦੇ ਹਾਂ, ਸੇਮ ਉਹੀ ਪ੍ਰੋਸੀਜਰ ਹੁੰਦਾ ਆਟਾ ਭੁੰਨਣ ਦਾ ਆਪਣਾ।
ਦੇਖੋ, ਆਪਾਂ ਪੂਰਾ ਥੋੜ੍ਹਾ ਜਿਹਾ ਹੋਰ ਲਾਲ ਕਰ ਲਾਂਗੇ ਇਹਨੂੰ। ਪੂਰਾ ਸਲੋ ਗੈਸ ਕੀਤਾ ਹੋਇਆ ਮੈਂ, ਹੁਣ ਸਲੋ ਤੇ ਭੁੰਨਦੀ ਪਈ ਤੇ ਹਿਲਾਉਂਦੇ ਰਹਿਣਾ ਇਹਨੂੰ ਆਪਾਂ, ਕਿਉਂਕਿ ਥੱਲੇ ਨਾ ਆਪਣਾ ਜੇ ਆਟਾ ਸੜ ਗਿਆ ਤੇ ਫਿਰ ਸਮੈਲ ਆਊਗੀ ਪੰਜੀਰੀ ਦੇ ਵਿੱਚੋਂ। ਇਸ ਕਰਕੇ ਇਹਨੂੰ ਆਪਾਂ ਹਿਲਾਉਂਦੇ ਹੋਏ ਇਹਨੂੰ ਭੁੰਨਣਾ ਭੁੰਨਣਾ। ਬਸ ਆਪਾਂ ਥੋੜ੍ਹਾ ਦੇਰ ਹੋਰ ਭੁੰਨਣਾ ਤੇ ਫਿਰ ਆਪਾਂ ਇਹਨੂੰ ਉਤਾਰ ਲਾਂਗੇ ਤੇ ਆਪਣਾ ਆਟਾ ਭੁੱਜਣ ਲਈ ਤਿਆਰ ਹੈ ਬਸ। ਹਾਂਜੀ, ਲਓ ਜੀ, ਤੇ ਆਪਣਾ ਆਟਾ ਭੁੱਜ ਗਿਆ। ਵੇਖੋ, ਸਾਈਡਾਂ ਤੇ ਘਿਓ ਛੱਡ ਗਿਆ ਆਟਾ, ਤੇ ਬਸ ਇੱਥੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਟਾ ਆਪਣਾ ਬਿਲਕੁਲ ਲਾਲ ਵੀ ਹੋ ਚੁੱਕਿਆ, ਪਤਾ ਲੱਗ ਗਿਆ ਤੇ ਭੁੱਜ ਗਿਆ। ਤੇ ਸਾਈਡਾਂ ਤੇ ਨਾ ਘਿਓ ਛੱਡ ਜਾਂਦਾ ਜਦੋਂ ਆਟਾ ਭੁੱਜ ਜੇ, ਕੋਈ ਵੀ ਚੀਜ਼ ਭੁੱਜ ਜੇ, ਵੇਸਣ ਹੋਵੇ, ਆਟਾ ਹੋਵੇ, ਤੇ ਆਪਣਾ ਭੁੱਜ ਗਿਆ। ਤੇ ਇਹਨੂੰ ਆਪਾਂ ਹੌਲੀ ਹੌਲੀ ਭੁੰਨਿਆ ਤੇ ਇਸ ਤਰੀਕੇ ਨਾਲ ਤੁਸੀਂ ਆਟਾ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਇਹਨੂੰ ਲਾਹ ਲਾਂਗੇ ਤੇ ਹੁਣ ਆਪਾਂ ਬਣਾਉਣੇ ਆ ਚਾਸ਼ਨੀ ਖੰਡ ਦੀ ਇਹਦੇ 'ਚ ਪਾਉਣ ਲਈ, ਤੇ ਨਾਲੇ ਦੂਜਾ ਸਮਾਨ ਆਪਾਂ ਇਹਦੇ ਵਿੱਚ ਰਲਾਵਾਂਗੇ। ਤੇ ਵੇਖੋ, ਘਿਓ ਛੱਡ ਗਿਆ ਸਾਰਾ ਤੇ ਆਪਣਾ ਆਟਾ ਹੁਣ ਬਿਲਕੁਲ ਭੁੱਜ ਗਿਆ ਤੇ ਭੁੱਜ ਕੇ ਤਿਆਰ ਹੋ ਗਿਆ। ਲਓ ਜੀ, ਤੇ ਇੱਧਰ ਆਪਾਂ ਖੰਡ ਰੱਖਤੀ ਕੌਲੇ ਦੇ ਹਿਸਾਬ ਨਾਲ, ਜਿਵੇਂ ਆਪਾਂ ਆਟਾ ਪਾਇਆ ਸੀ ਉਸੇ ਹਿਸਾਬ ਨਾਲ ਬਰਾਬਰ ਦੀ ਵੀ ਖੰਡ ਪੈ ਜਾਂਦੀ ਜਿਵੇਂ, ਪਰ ਮੈਂ ਥੋੜ੍ਹਾ ਜਿਹਾ ਘੱਟ ਮਿੱਠਾ ਪਾਇਆ, ਇੱਕ ਕੌਲਾ ਹੀ ਪਾਇਆ। ਤੇ ਇਹਦੇ ਵਿੱਚ ਅੱਧਾ ਕੌਲਾ ਪਾਣੀ ਪਾ ਦੂੰਗੀ ਮੈਂ। ਇਹਦੀ ਆਪਾਂ ਚਾਸ਼ਨੀ ਬਣਾ ਲੈਣੀ ਇੱਕ ਤਾਰ ਵਾਲੀ। ਇਹ ਚਾਸ਼ਨੀ ਬਣਾਉਣੇ ਆਪਾਂ ਧਰ ਦਿੰਨੇ ਹੁਣ। ਤੇ ਮਿੱਠਾ ਜੇ ਤੁਸੀਂ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਡੇਢ ਕਿੱਲੋ ਆਪਾਂ ਆਟਾ ਪਾਇਆ ਤੇ ਡੇਢ ਕੌਲਾ ਹੀ ਖੰਡ ਪੈ ਜੂਗੀ ਤੇ ਸਹੀ ਬਰਾਬਰ ਆਊਗੀ, ਪਰ ਉਵੇਂ ਮਿੱਠਾ ਜ਼ਿਆਦਾ ਹੋ ਜਾਂਦਾ, ਇਸ ਕਰਕੇ ਮੈਂ ਇੱਕ ਕੌਲਾ ਹੀ ਆਟੇ ਦਾ ਪਾਇਆ। ਤੇ ਹੁਣ ਆਪਾਂ ਇਹ ਚਾਸ਼ਨੀ ਧਰਤੀ ਬਣਨੀ, ਜਿੰਨੇ ਨੂੰ ਆਪਣੀ ਚਾਸ਼ਨੀ ਬਣਦੀ, ਆਪਾਂ ਦੂਸਰਾ ਸਮਾਨ ਜਿਹੜਾ ਇੱਧਰ ਆਟੇ 'ਚ ਜਿਹੜਾ ਪਾ ਦਿੰਨੇ ਆ। ਇਹ ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਦੇਣਾ, ਰਲਾ ਦਿੰਨੇ ਆ ਆਪਾਂ ਇਹ ਸਮਾਨ ਸਾਰਾ ਇਸ ਤਰੀਕੇ ਨਾਲ, ਕਿਉਂਕਿ ਫਿਰ ਇਹਦੇ ਵਿੱਚ ਰਚ ਜੂਗਾ ਸਾਰਾ ਸਮਾਨ। ਤੇ ਲਓ ਜੀ, ਸਾਰਾ ਸਮਾਨ ਆਪਾਂ ਜਿਹੜਾ ਹੈਗਾ ਬੂੰਦਾਂ ਗਾਂਦਾਂ ਸਾਰੀਆਂ ਪਾ ਦੇਣੀਆਂ ਵਿੱਚ। ਲਓ ਜੀ, ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਜਿੰਨੇ ਨੂੰ ਆਪਣੀ ਚਾਸ਼ਨੀ ਬਣਦੀ ਹੈ, ਓਨੇ ਨੂੰ ਆਪਣਾ ਇਹ ਮਿਕਸ ਕਰਕੇ ਆਪਾਂ ਸਮਾਨ ਰੱਖ ਲੈਣਾ ਸਾਰਾ। ਲਓ ਜੀ, ਤੇ ਆਪਾਂ ਸਾਰਾ ਸਮਾਨ ਮਿਕਸ ਕਰ ਦਿੱਤਾ ਇਹਦੇ ਵਿੱਚ, ਤੇ ਆਪਣੀ ਸਿਰਫ ਰਹਿ ਗਈ ਖੰਡ ਪਾਉਣ ਵਾਲੀ। ਤੇ ਇੱਕ ਤਰ੍ਹਾਂ ਦੀ ਦਵਾਈ ਤਿਆਰ ਹੋ ਗਈ ਆ ਆਪਣੀ ਇਹ ਸਾਰੀਆਂ ਹੱਡੀਆਂ ਵਾਸਤੇ, ਲੱਕ ਵਾਸਤੇ। ਤੇ ਇੱਧਰ ਆਪਣੀ ਚਾਸ਼ਨੀ ਤਿਆਰ ਹੁੰਦੀ ਪਈ ਹੈ। ਤੇ ਇਹ ਆਪਣੀ ਇੱਕ ਤਰ੍ਹਾਂ ਦੀ ਦਵਾਈ ਹੈ। ਇਹ ਖਾਣ ਦਾ ਵੀ ਤਰੀਕਾ ਹੁੰਦਾ ਪੰਜੀਰੀ, ਇਹ ਨਹੀਂ ਵੀ ਜਦੋਂ ਜੀ ਕਰੇ ਖਾ ਲਓ। ਸਵੇਰੇ ਇੱਕ ਕੌਲੀ ਆਪਾਂ ਖਾਣੀ ਚਾਹ ਨਾਲ ਤੇ ਇੱਕ ਕੌਲੀ ਰਾਤ ਨੂੰ ਸੌਣ ਲੱਗਿਆਂ ਦੁੱਧ ਨਾਲ ਖਾਣੀ ਹੈ, ਫਿਰ ਇਹ ਦਵਾਈ ਦੀ ਤਰ੍ਹਾਂ ਹੀ ਅਸਰ ਕਰਦੀ ਹੈ। ਤੇ ਜੇ ਆਪਾਂ ਕਹੀਏ ਵੀ ਜਦੋਂ ਜੀ ਕੀਤਾ ਚੁੱਕੀ ਕੌਲੀ ਤੇ ਖਾ ਲਈ, ਉਹਦੇ ਨਾਲ ਇਹ ਅਸਰ ਨਹੀਂ ਕਰਦੀ। ਇਹ ਦਵਾਈ ਦੀ ਤਰ੍ਹਾਂ ਆਪਾਂ ਵਰਤਣੀ ਹੁੰਦੀ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦੀਆਂ ਚੀਜ਼ਾਂ ਆਪਾਂ ਪਾਈਆਂ ਗਰਮ, ਤੇ ਆਪਾਂ ਦਵਾਈ ਦੀ ਵਾਂਗੂ ਥੋੜ੍ਹੀ ਜਿਹੀ ਖਾਣੀ।
ਤੇ ਆਪਦਾ ਆਪਣਾ ਪੂਰਾ ਸਿਆਲ ਵਧੀਆ ਨਿਕਲ ਜਾਣਾ। ਤੇ ਜੇ ਮੁੱਕ ਜੇ ਤੇ ਹੋਰ ਬਣਾ ਲਓ ਫਿਰ। ਤੇ ਇਸੇ ਕਰਕੇ ਮੈਂ ਥੋੜ੍ਹੀ ਕਿੱਲੋ ਘਿਓ 'ਚ ਬਣਾਈ ਹੈ ਤੇ ਚੀਜ਼ਾਂ ਕਾਫੀ ਜ਼ਿਆਦੀਆਂ ਮੈਂ ਇਹਦੇ ਵਿੱਚ ਕਿੱਲੋ ਘਿਓ ਦੀ ਮਾਤਰਾ ਤੋਂ ਵੀ ਵੱਧ ਹੀ ਪਾ ਦਿੱਤੀਆਂ ਨੇ। ਤੇ ਆਪਣੀ ਇੱਧਰ ਚਾਸ਼ਨੀ ਤਿਆਰ ਹੋ ਸਕ, ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਸ਼ੱਕਰ ਵੀ ਪਾ ਸਕਦੇ ਹੋ, ਜੇ ਚਾਹੋ ਤਾਂ ਤੁਸੀਂ ਮਿਸ਼ਰੀ ਵੀ ਕੁੱਟ ਕੇ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਕੀ ਪਾਉਣਾ ਤੁਸੀਂ। ਮਿੱਠਾ ਤੁਸੀਂ ਆਪਦੇ ਸੁਭਾਅ ਹਿਸਾਬ ਨਾਲ ਜਿਹੜਾ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਬਸ ਹੁਣ ਇਹਦੇ ਵਿੱਚ ਆਪਾਂ ਚਾਸ਼ਨੀ ਰਲਾਉਣੀ ਤੇ ਆਪਣੀ ਬਿਲਕੁਲ ਪੰਜੀਰੀ ਤਿਆਰ ਹੈ। ਇੱਕ ਤਰ੍ਹਾਂ ਦੀ ਦਵਾਈ ਹੈ ਆਪਣੀ ਲੱਕ ਦੀ ਤੇ ਹੱਡੀਆਂ ਦੀ ਮਜ਼ਬੂਤ ਕਰੂਗੀ। ਤੇ ਇਸ ਤਰ੍ਹਾਂ ਤੁਸੀਂ ਵੀ ਬਣਾ ਕੇ ਜ਼ਰੂਰ ਘਰੇ ਵੇਖਿਓ। ਤੇ ਹੁਣ ਆਪਣੀ ਚਾਸ਼ਨੀ ਤਿਆਰ ਹੁੰਦੀ ਹੈ ਤੇ ਫਿਰ ਆਪਾਂ ਤੁਹਾਨੂੰ ਇਹਦੇ ਵਿੱਚ ਪਾਉਣੇ ਆ। ਜੇ ਤੁਸੀਂ ਚਾਹੋ ਤਾਂ ਇਹਦੇ ਪੀਸ ਵੀ ਬਣਾ ਸਕਦੇ, ਜੇ ਚਾਹੋ ਤਾਂ ਇਸੇ ਤਰ੍ਹਾਂ ਵੀ ਤੁਸੀਂ ਰੱਖ ਕੇ ਇਹਨੂੰ ਖਾ ਸਕਦੇ ਹੋ ਕੌਲੀ 'ਚ ਪਾ ਕੇ। ਲਓ ਜੀ, ਤੇ ਚਾਸ਼ਨੀ ਆਪਣੀ ਹੋ ਗਈ ਹੈ ਤਿਆਰ, ਤੁਹਾਨੂੰ ਵਿਖਾਉਣੇ, ਚੈੱਕ ਕਰਾਉਣੇ ਆ। ਆ ਵੇਖੋ, ਇੱਕ ਤਾਰ ਦੀ ਚਾਸ਼ਨੀ, ਬਸ ਐਵੇਂ ਹੋਣੀ ਚਾਹੀਦੀ ਤੁਹਾਡੀ ਚਾਸ਼ਨੀ। ਬਸ ਹੁਣ ਆਹ ਚਾਸ਼ਨੀ ਆਪਣੀ ਤਿਆਰ, ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ ਇਹਦੇ ਵਿੱਚ ਪੁਣ ਕੇ ਪਾਉਣੇ ਆ। ਲਓ ਜੀ, ਚਾਸ਼ਨੀ ਪਾਤੀ ਆਪਾਂ, ਇਹਨੂੰ ਮਿਕਸ ਕਰ ਲੈਣਾ ਹੁਣ ਬਸ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਸ ਆਪਣੀ ਪੰਜੀਰੀ ਤਿਆਰ ਹੈ ਬਿਲਕੁਲ। ਭਾਵੇਂ ਇਹਦੇ ਪੀਸ ਬਣਾ ਲਓ ਤੇ ਭਾਵੇਂ ਤੁਸੀਂ ਐਵੇਂ ਰੱਖ ਲਓ ਇਹਨੂੰ। ਲਓ ਜੀ, ਆਪਾਂ ਮਿਕਸ ਕਰਤੀ ਵਿੱਚ ਚਾਸ਼ਨੀ ਤੇ ਆਪਣੀ ਪੰਜੀਰੀ ਹੋ ਗਈ ਬਿਲਕੁਲ ਤਿਆਰ। ਤੇ ਇਹਨੂੰ ਚਾਹੋ ਤਾਂ ਤੁਸੀਂ ਪੀਸਾਂ ਦੇ ਵਿੱਚ ਵੀ ਬਣਾ ਸਕਦੇ ਹੋ, ਥਾਲੀ 'ਚ ਜਮਾ ਵੀ ਸਕਦੇ ਹੋ, ਜੇ ਚਾਹੋ ਤਾਂ ਐਵੇਂ ਤੁਸੀਂ ਡੱਬੇ ਵਿੱਚ ਪਾ ਕੇ ਰੱਖ ਸਕਦੇ ਹੋ। ਤੇ ਆਪਣੀ ਇੱਕ ਤਰ੍ਹਾਂ ਦੀ ਇਹ ਦਵਾਈ ਤਿਆਰ ਹੋ ਗਈ ਹੋ ਗਈ ਹੈ ਤੇ ਹਰ ਇੱਕ ਲੇਡੀਜ਼ ਨੂੰ ਇਹ ਖਾਣੀ ਚਾਹੀਦੀ ਹੈ ਹਰ ਸਿਆਲ। ਤੇ ਇਹ ਆਪਣੀ ਹੋ ਗਈ ਪੰਜੀਰੀ ਤਿਆਰ, ਜੜੀਆਂ ਬੂਟੀਆਂ ਵਾਲੀ ਪੰਜੀਰੀ ਬਿਲਕੁਲ ਵਧੀਆ ਲੱਕ ਲਈ ਬਣ ਗਈ ਹੈ। ਤੇ ਇਸ ਤਰੀਕੇ ਨਾਲ ਤੁਸੀਂ ਵੀ ਆਪਣੇ ਘਰ ਦੇ ਵਿੱਚ ਜ਼ਰੂਰ ਬਣਾ ਕੇ ਵੇਖਿਓ ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਹੋਰ ਭੈਣਾਂ ਤੱਕ। ਤੇ ਇਹ ਸੀ ਜੀ ਆਪਣੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਜੀ ਅੱਜ ਦੀ ਵੀਡੀਓ। ਤੇ ਪੰਜੀਰੀ ਆਪਣੀ ਹੋ ਗਈ ਤਿਆਰ ਤੇ ਹੁਣ ਬਣਾਉਣੇ ਚਾਹ ਤੇ ਨਾਲ ਆਪਾਂ ਇਹਨੂੰ ਟੇਸਟ ਕਰਦੇ ਹਾਂ।